ਜਿੰਨਾ ਚ ਗੱਬਣ ਵੀ ਆ ਜੀ, ਤੋਕੜ ਵੀ ਆ ਤੇ ਵਿੱਚ ਦੋ ਮਾਲੀ ਵੀ ਆ ਤੇ ਬਾਈ ਕੋਲ ਕੋਸਾ ਮੁਰਗੇ ਵੀ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਮੇਰਾ ਬਲਵੀਰ ਸਿੰਘ ਜੀ, ਪਿੰਡ ਡਗਰੂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਪਚਾਨਵੇਂ ਨੌ ਸੌ ਤੇਈ ਛਿਆਲੀ ਜ਼ੀਰੋ ਸਤਵੰਜਾ ਜੀ।
ਠੀਕ ਹੈ ਵੀਰੇ, ਅੱਜ ਨਗ ਹੈਗੇ ਆਪਣੇ ਕੋਲ ਛੇ ਪਸ਼ੂ ਆ ਜੀ।
ਛੇ ਆ ਜੀ। ਹਾਂਜੀ, ਉੱਧਰ ਮਾਲੀ ਤੋਂ ਕਰਦੇ ਹਾਂ ਸ਼ੁਰੂ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ? ਠੀਕ ਹੈ ਵੀਰੇ, ਪਹਿਲਾਂ ਬੂਰੇ ਮਾਲੀ ਤੋਂ ਕਰਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਮਾਲੀ ਦੀ ਜਾਤ ਬਰੀਡ ਬੜੀ ਚੰਗੀ ਆ। ਦੰਦੋਂ ਬੱਚਾ ਕਿਵੇਂ ਆ ਜੀ?
ਦੰਦੋਂ ਖੀਰਾ ਜੀ, ਗਾਰੰਟੀ ਹੈ ਖੀਰਾ ਜੀ।
ਗਾਰੰਟੀ ਆ ਜੀ। ਠੀਕ ਆ, ਇਹਦੀ ਮਾਂ ਦਾ ਦੁੱਧ?
ਹਾਂਜੀ, ਇਹ ਥੋੜ੍ਹਾ ਕੱਲ੍ਹ ਪਰ ਕੱਲ੍ਹ ਦਾ ਆਇਆ, ਪਰਸੋਂ ਦਾ ਪੱਠੇ ਨਹੀਂ ਚੱਕੇ ਤੋਂ ਥੋੜ੍ਹਾ ਤਾਂ ਲਿੱਸਾ ਲੱਗਦਾ ਜੀ।
ਠੀਕ ਆ ਜੀ, ਓਪਰਾ ਕਰ ਗਿਆ।
ਹਾਂਜੀ, ਪੱਠੇ ਨਹੀਂ ਚੱਕੇ, ਓਪਰਾ ਬਾਹਲਾ ਕਰਦਾ ਥੋੜ੍ਹਾ ਜੀ।
ਮਾਂ ਦਾ ਦੁੱਧ ਕਿੰਨਾ ਕੁ ਬਾਈ ਇਹਦਾ?
ਮਾਂ ਦਾ ਦੁੱਧ ਰਿਕਾਰਡ ਨਹੀਂ ਆਪਾਂ ਪੁੱਛਿਆ ਇਹਦਾ ਜੀ।
ਸੀਮਨ ਰਿਕਾਰਡ ਵੀ ਹੈ ਨਹੀਂ ਕੋਈ?
ਨਹੀਂ ਜੀ, ਨਹੀਂ ਜੀ।
ਠੀਕ ਆ, ਤੋੜ ਕੇ ਦਿਖਾ ਦਿਓ ਵੀਰੇ ਇਹਨੂੰ।
ਹਾਂਜੀ,
ਆ ਭਾਈ ਦਾ ਕੋਈ ਦੁੱਧ ਨਹੀਂ, ਫਿਰ ਰਹਿਣ ਦਿਓ ਜੀ।
ਇਹ ਥੋੜ੍ਹਾ ਹੈਲਥ ਕਰਦਾ, ਭੱਜਣ ਲੱਗਾ ਮਾੜੇ। ਹਾਂਜੀ,
ਜੇ ਮੰਨ ਲਓ ਭੱਜੂਗਾ ਤਾਂ ਰਹਿਣ ਦਿਓ, ਕੋਈ ਚੱਕਰ ਨਹੀਂ।
ਭੱਜਦਾ ਥੋੜ੍ਹਾ, ਓਪਰਾ ਬਾਹਲਾ ਕਰਦਾ ਥੋੜ੍ਹਾ ਜਿਹਾ।
ਓਪਰਾ ਕਰਦਾ ਨਾ, ਗੋਲ ਸਿੰਗੀ ਆ ਜੀ।
ਹਾਂਜੀ ਹਾਂਜੀ।
ਬੂਰੀ ਬਰੀਡ ਤੇ ਤੁਸੀਂ ਕੰਮ ਕਰਨਾ ਦਾ ਤੋਹਫਾ ਹੀ ਕਹਿ ਸਕਦੇ ਆ ਜੀ। ਹਾਲਾਂਕਿ ਕੋਈ ਰਿਕਾਰਡ ਤਾਂ ਕੋਈ ਹੈ ਨਹੀਂਗਾ ਜੀ, ਪਰ ਜਿਹੜਾ ਇਹਦਾ ਬੋਡੀ ਸਟਰਕਚਰ ਆ ਉਹ ਬਹੁਤ ਸੋਹਣਾ ਜੀ।
ਖੀਰਾ ਪਿਓਰ ਕੋਈ।
ਗੋਲ ਪੈਠ ਪੂੜਾ, ਦੰਦੋ ਬਾਈ ਕਹਿੰਦਾ ਗਰੰਟਡ ਖੀਰਾ ਜੀ, ਬੇਫਿਕਰ ਹੋ ਕੇ ਕੋਈ ਆ ਜੇ।
ਹਾਂਜੀ ਹਾਂਜੀ। ਪੱਠੇ ਨਹੀਂ ਚੱਕੇ ਥੋੜ੍ਹੇ, ਦੋ ਦਿਨ ਹੋ ਗਏ ਤਾਂ ਥੋੜ੍ਹੇ ਉੱਪਰਾ ਕਰਦਾ, ਖਾਂਦਾ ਮਾ ਮਾਤਲ ਜੋਗੇ ਖਾਂਦਾ ਜੀ, ਮੁੜ ਕੇ ਫੇਰ ਖੜ੍ਹ ਜਾਂਦਾ ਜੀ।
ਠੀਕ ਆ, ਠੀਕ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਹਾਂਜੀ, ਇਹਦੀ ਡਿਮਾਂਡ ਹੈ ਪੰਤਾਲੀ ਹਜ਼ਾਰ ਰੁਪਏ, ਮਾਨ ਤਾਨ ਕਰ ਦੇਂਗੇ ਪੰਤਾਲੀ।
ਹੋ ਜੂ ਮਾਨਤਾਨ ਹੋ ਜੂਗਾ।
ਹਾਂਜੀ ਹਾਂਜੀ
ਠੀਕ ਆ ਵੀਰੇ। ਤੇ ਜਿਹੜਾ ਦੋ ਨੰਬਰ ਨੀਲੀ ਰਾਵੀ ਦਾ ਤੋਹਫਾ ਪਹਿਲਾਂ ਤਾਂ ਚੈੱਕ ਕਰੋ ਜੀ।
ਹਾਂਜੀ।
ਇਹ ਦੰਦੋ ਕਿਵੇਂ ਆ ਜੀ?
ਇਹ ਵੀ ਖੀਰਾ ਹੀ ਹੈ ਜੀ, ਗਾਰੰਟੀ ਖੀਰੇ ਦੀ ਹੈ ਤੇ।
ਗਾਰੰਟੀ ਆ ਜੀ। ਠੀਕ ਆ ਵੀਰੇ।
ਹਾਂਜੀ, ਸੀਲ ਸਲੱਗ ਬਹੁਤ ਹੈਗਾ ਕੱਟਾ ਜੀ।
ਤੇ ਇਹਦਾ ਰਿਕਾਰਡ ਕੋਈ ਮਿਲਿਆ ਆਪਾਂ ਨੂੰ?
ਇਹਦਾ ਹੈ ਰਿਕਾਰਡ ਆਪਣੇ ਕੋਲ ਹੈਗਾ ਜੀ। ਇਹ ਇਹ ਤਾਂ ਨੌ ਸੌ ਤੀਹ ਦਾ ਜੀ, ਸਰਕਾਰੀ ਥਾਂ ਦਾ।
ਕਿਹੜੇ ਸੀਮਨ ਦਾ? ਠੀਕ ਆ,
ਹਾਂਜੀ, ਇਹਦੀ ਮਾਂ ਦੋ ਮੇਲੇ ਜਿੱਤੀ ਆ।
ਦੋ ਮੇਲੇ ਜਿੱਤੀ ਆ।
ਹਾਂਜੀ, ਇਹ ਮੰਗੇ ਪਿੰਡ ਖੜੀ ਮਾਂ ਦੀ, ਜਿਹਨੇ ਰਿਕਾਰਡ ਵੇਖਣਾ ਜਾ ਕੇ ਪੁੱਛ ਸਕਦਾ ਉਹਨਾਂ ਤੋਂ।
ਠੀਕ ਆ ਵੀਰੇ, ਜਾ ਕੇ ਵੇਖ ਸਕਦਾ ਜੀ।
ਹਾਂਜੀ, ਸਤਨਾਮ ਨੰਬਰਦਾਰ ਦੇ ਘਰੇ ਖੜੀ ਮਾਂ ਦੀ।
ਠੀਕ ਆ ਜੀ, ਚੰਗਾ ਜੀ।
ਹਾਂਜੀ ਹਾਂਜੀ
ਮਾਲੀ ਤੋਂ ਨੀਲੀ ਰਾਵੀ ਪਿਓਰ ਬਰੀਡ ਆ। ਬਾਕੀ ਵੀਰੇ ਰਿਕਾਰਡ ਤੁਹਾਨੂੰ ਸਾਰਾ ਹੀ ਮਿਲ ਜਾਣਾ।
ਹਾਂਜੀ।
ਐਨ ਗੋਲ ਸਿੰਗੀ ਆ ਜੀ।
ਵੀਹ ਲੀਟਰ ਦੁੱਧ ਦਿੰਦੀ ਮਾਂ ਦੀ।
ਠੀਕ ਹੈ ਵੀਰੇ, ਜਾਣੀ ਚੰਗੇ ਬੱਚੇ ਪਾਜੂਗਾ ਇਹ,
ਹਾਂਜੀ ਹਾਂਜੀ ਹਾਂਜੀ। ਬੱਚਾ ਬਹੁਤ ਚੰਗਾ, ਆਪ ਵੀ ਸੀ ਬੱਚਾ ਜੀ।
ਆਪ ਵੀ ਚੰਗਾ ਤੇ ਅੱਗੇ ਵੀ ਬੱਚੇ ਚੰਗੇ ਪਾਊਗਾ।
ਖੜੇ।
ਪਤਲੀ ਚਮੜੀ ਆ। ਬਾਕੀ ਟੈਸਟੀਕਲ ਵੀ ਤੁਸੀਂ ਚੈੱਕ ਕਰ ਸਕਦੇ ਹੋ। ਚੰਗਾ ਸੰਭਿਆ ਪਹਿਲਾਂ। ਮੇਨ ਗੱਲ ਆ ਵੀਰੇ ਜਿਹੜੀ ਰਿਕਾਰਡ ਆ ਜਿਹੜਾ ਮਾਲਕਾਂ ਕੋਲੋਂ ਆਇਆ, ਇਹਦੀ ਮਾਂ ਵੀ ਦੇਖ ਸਕਦਾ ਤੇ ਬਾਈ ਸਤਨਾਮ ਹੋਣੀ ਮੰਗੇ ਪਿੰਡ ਤੋਂ।
ਹਾਂਜੀ, ਸੀਲ ਸਲੱਗ ਬਹੁਤ ਆਏ ਹੋਏ ਆ, ਉਵੇਂ ਨਹੀਂ ਹਲਤ ਨਹੀਂ ਕੋਈ ਕਰਦਾ ਜੀ, ਜਿੱਥੇ ਮਰਜ਼ੀ ਖੜਾ ਖੜਾ ਰਹਿੰਦਾ ਜੀ।
ਠੀਕ ਆ, ਠੀਕ ਹੈ ਵੀਰੇ।
ਪਹਿਲਾਂ ਜਦੋਂ ਆਇਆ ਥੋੜਾ ਕੈਮਰੇ ਤੋਂ ਉਦੋਂ ਡਰਦੇ, ਪਹਿਲੇ ਵੀਡੀਓ ਪਾਈ ਸੀ, ਹੁਣ ਮਾੜਾ ਧੱਜ ਗਿਆ ਪੂਰਾ, ਹੁਣ ਨਹੀਂ ਹਲਤ ਕਰਦਾ ਪੂਰਾ ਜੀ।
ਹਾਂਜੀ, ਹੁਣ ਨਹੀਂ ਕਰਦਾ ਜੀ।
ਹਾਂਜੀ,
ਠੀਕ ਹੈ, ਨੱਥ ਨਹੀਂ ਮਾਰੀ ਫਿਰ ਇਹਦੇ ਹੈ,
ਨਹੀਂ ਨੱਥ ਨਹੀਂ ਮਾਰੀ, ਮੈਂ ਮੁੜ ਕੇ ਕਾਹਦੀ ਮਾਰਨੀ, ਲਿੱਸਾ ਹੋ ਜੂਗੇ ਨੱਥ ਮਾਰੀ ਤੇ।
ਲਿੱਸਾ ਹੋ ਜਾਂਦਾ, ਇਹ ਤਾਂ ਗੱਲ ਹੈਗੀ ਆ।
ਹਾਂਜੀ,
ਠੀਕ ਆ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੈ ਜੀ?
ਇਹਦਾ ਮੁੱਲ ਪੈਂਹਠ ਹਜ਼ਾਰ ਜੀ, ਮਾਣ ਤਾਨ ਕਰ ਦਾਂਗੇ ਜੀ।
ਠੀਕ ਆ, ਮੋੜ ਲਿਆਈ ਵੀਰੇ।
ਹਾਂਜੀ
ਇਹਦੀ ਡਿਮਾਂਡ ਬਾਈ ਦੱਸਦਾ ਕਿ ਪੈਂਹਠ ਹਜ਼ਾਰ ਰੁਪਿਆ, ਵਿੱਚੋਂ ਮਾਣ ਤਾਣ ਆਪਾਂ ਕਰ ਦਾਂਗੇ ਜੀ।
ਹਾਂਜੀ। ਬਾਕੀ ਸਿੰਗ ਸੁੰਗ ਐ ਮੋੜ ਕੇ ਮੱਥੇ ਨਹੀਂ ਲਾ ਜਾਣੇ ਜੀ।
ਹੂੰ, ਸਹੀ ਗੱਲ ਆ, ਜਮਾ ਗੋਲ ਸਿੰਘੀ ਕਰੂਗਾ।
ਹਾਂਜੀ, ਜਮਾ ਗੋਲ ਲਾਈ ਕਰੀ ਆਉਂਦਾ ਕੋ।
ਹਜੇ ਹੈ ਵੀ ਬਾਈ ਬੱਚਾ ਹੀ ਆ ਨਾ ਇਹ।
ਇਹ ਅਠਾਰਾਂ ਕਿ ਵੀਹ ਮਹੀਨੇ ਦਾ ਸਾਰਾ ਜੀ।
ਠੀਕ ਆ, ਚੰਗਾ ਸੰਭਿਆ ਪਲਿਆ।
ਹਾਂਜੀ ਹਾਂਜੀ, ਪਲਿਆ ਪੂਲਾ ਸਭ।
ਇਹ ਕ੍ਰੋਸ ਕਰਦਾ, ਕ੍ਰੋਸ
ਹਾਂਜੀ, ਨਹੀਂ ਕਰੋ, ਨਹੀਂ ਛੱਡਦੇ ਨੀ ਗੇ ਭਾਈ।
ਹਾਈ ਛੱਡਿਆ ਹੀ ਨਹੀਂਗਾ ਆਪਾਂ ਜੀ।
ਹਾਂਜੀ, ਨਹੀਂ ਕਹਿੰਦੇ ਇੱਕ ਦੋ ਘਰ ਆਏ ਸੀ, ਜਵਾਬ ਦੇਤਾ ਮੈਂ ਨਹੀਂ ਜੀ, ਤੂੰ ਮੁੜ ਕੇ ਪੱਠੇ ਨਹੀਂ ਖਾਂਦੇ।
ਠੀਕ ਆ ਵੀਰੇ, ਠੀਕ ਆ, ਠੀਕ ਆ। ਇਹਦੀ ਡਿਮਾਂਡ ਜੀ ਪੈਂਹਠ ਹਜ਼ਾਰ ਰੁਪਿਆ।
ਇਹਦਾ ਪੈਂਹਠ ਹਜ਼ਾਰ ਰੁਪਏ ਜੀ। ਹਾਂਜੀ,
ਠੀਕ ਆ ਵੀਰੇ। ਜਿਹੜੀ ਝੋਟੀ ਆ ਆਪਣੇ ਕੋਲ, ਇਹਦਾ ਸੂਆ ਕਿੰਨਵਾਂ ਜੀ?
ਇਹ ਇਹ ਪਹਿਲਾਂ ਝੋਟੀ ਹੈ ਜੀ, ਪਿੰਡੋਂ ਲਈ ਆ, ਦੂਜਾ ਸੂਆ ਦੂਜਾ ਪਹਿਲਾ ਸੂਆ ਜੀ, ਦੋ ਦੰਦ ਬਰਾਬਰ ਕਰਦੀ ਹੈ ਜੀ, ਦੋਂਦੀ ਹੈ ਜੀ।
ਪਹਿਲਣ ਝੋਟੀ ਜੀ। ਦੰਦੋਂ ਕਿਵੇਂ ਆ? ਇਹ ਦੋਂਦੀ ਆ ਜੀ, ਗਾਰੰਟੀ ਆ ਦੋਂਦੀ ਦੀ।
ਹਾਂਜੀ ਹਾਂਜੀ, ਦੋ।
ਠੀਕ ਆ।
ਹਾਂਜੀ,
ਕਿੰਨਾ ਪਿਆ ਜੋ ਪਹਿਲੇ ਸੂਏ?
ਉਹ ਹੈ ਤਾਂ ਚੰਗੇ ਪਸ਼ੂਆਂ ਦੀ, ਸਾਡੇ ਘਰ ਘਰਾਂ ਚੋਂ ਲਈ ਆਪਦੇ, ਚੰਗਾ ਸੀ ਰਿਕਾਰਡ ਨੇ ਪਿਛਲਾ ਮੱਝਾਂ ਦੇ।
ਠੀਕ ਆ, ਠੀਕ ਆ ਜੀ।
ਹਾਂਜੀ,
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਪੂਰੀ ਗਾਰੰਟੀ ਫੁੱਲ ਜੀ।
ਤੋੜ ਕੇ ਦਿਖਾ ਦੀ ਵੀਰੇ ਇਹਨੂੰ।
ਸੀਲ ਸਲੱਗ ਬਹੁਤ ਆ, ਬਾਕੀ ਥੋੜੀ ਕੱਚੀ ਕੱਚੀ ਹੈ।
ਕਿੰਨੇ ਦਿਨ ਲੈਂਦੀ ਆ ਜੇ?
ਉਹ ਘਰ ਦੇ ਕਹਿਣ ਮੁਤਾਬਕ ਤਾਂ ਕਹਿੰਦੇ ਪੰਦਰਾਂ ਦਿਨ, ਵੀਹ ਵੀ ਲੈ ਸਕਦੀ ਹੈ।
ਹੂੰ ਹੂੰ ਪੰਦਰਾਂ ਵੀ ਰਹਿ ਸਕਦੇ ਆ।
ਹਾਂਜੀ, ਪੰਦਰਾਂ ਵੀ ਲੈ ਸਕਦੀ, ਉਹਨਾਂ ਦਾ ਪੰਦਰਾਂ ਹੀ ਦੱਸਿਆ, ਪਿੰਡੋਂ ਲਈ ਆ।
ਠੀਕ ਆ।
ਹਾਂਜੀ,
ਇਹ ਵੀ ਤੋਰਦੀ ਵੀਰੇ, ਚੰਗੀ ਆ ਝੋਟੀ ਵੀਰੇ, ਕੱਦ ਕਾਠ ਵਾਲੀ ਆ, ਸੂਆ ਪਹਿਲਾ, ਵਜਨ ਵਜੂਦ ਪੂਰਾ ਚੰਗਾ, ਨਿੱਗਰ ਆ, ਸੰਭੀ ਪਲੀ ਆ, ਗੋਲ ਸਿੰਗੀ ਆ ਜੀ।
ਕੱਦ ਕੁੱਦ ਬਹੁਤ ਆ ਹੁਣ ਦੂਜਾ।
ਚੈੱਕ ਕਰ ਸਕਦੇ ਹੋ, ਕੱਦ ਕੁੱਦ ਚੰਗਾ ਜੀ।
ਹਾਂਜੀ
ਮਾਲਕਾਂ ਦੇ ਦੱਸਣ ਮੁਤਾਬਕ ਤਾਂ ਬਾਈ ਕਹਿੰਦਾ ਪੰਦਰਾਂ ਦਿਨ ਪਏ ਆ ਜੀ, ਤੇ ਦੋ ਚਾਰ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਹਾਂਜੀ,
ਤਿਆਰੀ ਸੋਹਣੀ ਕਰਦੀ ਹੁੰਦੀ ਆ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ,
ਬਸ
ਬਾ ਕੋਈ ਗੱਲ ਨਹੀਂ ਵੀਰੇ, ਬਚਾ ਕੇ ਜੇ ਲੈ ਚੱਲਿਓ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋਟ ਛਾਂਕ ਇਹਦੇ ਵੀ ਨਹੀਂ ਭੋਰਾ। ਹਵਾਨਾ ਤੁਸੀਂ ਨੇੜੇ ਤੋਂ। ਬਾਕੀ ਵੀਰੇ ਠੰਡੀ ਮਿੱਠੀ ਪੂਰੀ ਆ, ਥਣ ਬਾਹਲਾ ਟੌਪ ਦਾ ਲੱਗਿਆ ਵਾ, ਕੱਚੀ ਕੱਚੀ ਆ ਹਜੇ ਹਨਾ ਬਾਈ, ਜਮਾ ਡਾਲਿਆਂ ਤੇ ਹੁੰਦੀ ਤਾਂ।
ਥਾਂ ਤੁਹਾਨੂੰ ਬਹੁਤ ਚੰਗਾ, ਝੋਲੀ ਵਾਲੀ ਕੱਢੂਗੀ ਬਹੁਤ ਜੀ। ਹਾਂਜੀ, ਇਹਦਾ ਜਿੱਦਾਂ ਪਿਛਲਾ ਰਿਕਾਰਡ ਵੇਖਿਆ ਕਰਕੇ ਮਾਂ ਦੇ ਦਾ ਜੀ ਕੱਚੀ ਲੈ ਲਈ, ਮਾਂ ਦਾ ਰਿਕਾਰਡ ਬਹੁਤ ਵਧੀਆ ਮੱਝਾਂ ਦੇ ਇਹਨਾਂ ਦੇ।
ਹੂੰ ਹੂੰ ਠੀਕ ਆ। ਇਹਦੀ ਡਿਮਾਂਡ ਜੀ?
ਹਾਂਜੀ, ਇਹਦਾ ਮੁੱਲ ਹੁਣ ਤਾਂ ਜਿਵੇਂ ਹੁਣ ਜੀ, ਹੁਣ ਤਾਂ ਪਚਾਨਵੇਂ ਦੀ ਜੀ, ਜਦੋਂ ਤਿਆਰ ਹੋ ਗਈ ਮੁੜ ਕੇ ਫੇਰ ਨਹੀਂ ਪਤਾ ਗਈ।
ਹੂੰ ਹੂੰ
ਹਾਂਜੀ, ਜੇ ਜੀ ਤਿਆਰ ਹੋ ਗਈ ਉਹ ਜਾਂ ਮੁੱਲ ਹੋਊਗਾ ਜੀ।
ਉਹਦੇ ਤਾਂ ਜਿਹੋ ਜੀ ਤਿਆਰ ਹੋ ਜੂਗੀ ਉਹ ਜਿਹਾ ਮੁੱਲ। ਅੱਜ ਦਾ ਪਚਾਨਵੇਂ ਆ।
ਅੱਜ ਪਚਾਨਵੇਂ ਹਜ਼ਾਰ ਦੀ ਹੈ ਜੀ।
ਠੀਕ ਆ ਵੀਰੇ, ਤੇ ਠੀਕ ਆ ਜੀ।
ਹਾਂਜੀ, ਕੱਚੀ ਕਰਕੇ ਥੋੜੀ ਜੀ।
ਤੇ ਜਿਹੜਾ ਚਾਰ ਨੰਬਰ ਨਾਗ ਆ ਵੀਰੇ, ਪਹਿਲਾਂ ਤਾਂ ਤੁਸੀਂ ਬੈਡ ਦਾ ਕੱਦ ਬੈੱਡ ਪੂਰਾ ਚੈੱਕ ਕਰੋ ਜੀ।
ਹਾਂਜੀ, ਇਹ ਸੂਆ ਦੂਜਾ ਜੀ।
ਸੂਆ ਕਿੰਨਵਾਂ ਜੀ?
ਇਹ
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਇਹਦੇ ਘਰ ਦੇ ਪਿੰਡ, ਇਹ ਵੀ ਪਿੰਡੋਂ ਲਈ ਹੈ ਜੀ।
ਹੂੰ
ਉਹਨਾਂ ਦੇ ਕਹਿਣ ਮੁਤਾਬਕ ਇਹ ਸਤਾਈ ਤਰੀਕ ਨੂੰ ਦਿਨ ਪੂਰੇ ਦੇ ਜੀ।
ਡੇਟ ਮੁਤਾਬਕ ਥਣਾਂ ਦੀ ਗਾਰੰਟੀ ਹੈ ਜੀ।
ਹਾਂਜੀ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ, ਚੀਲ ਠੰਡੀ ਦੀ, ਜਿੱਧਰ ਦੀ ਜਿੱਧਰ ਦੀ ਮਰਜ਼ੀ ਬਹਿ ਜੇ।
ਕਿ ਕਿੰਨਾ ਦੁੱਧ ਪਿਆਇਆ ਜੀ ਇਹਨੇ?
ਦੁੱਧ ਕਿੰਨਾ ਪਿਆ ਜੀ ਇਹਨੇ?
ਕਹਿਣ ਦੁਆਰਾ ਆਪਾਂ ਕਿਹੜਾ ਘਰੇ ਚੋਈ ਜੀ, ਜਿਹਨੇ ਵੇਚੀ ਉਹ ਘੱਟ ਦਾ ਦੱਸਦਾ ਨਹੀਂ ਕੋਈ ਜੀ।
ਹੂੰ
ਇਹਦਾ ਬਾਕੀ ਲੇਵੇ ਭਾਂਡੇ ਨੇ, ਹਾਂਜੀ, ਲੇਵੇ ਭਾਂਡਿਆਂ ਨੂੰ ਦੱਸਣਾ ਜੀ।
ਹੂੰ ਵੀ ਆਪਦੀ ਸਮਝ ਨਾਲ ਲੈ ਜੇ ਜੀ। ਠੀਕ ਆ। ਤੇ ਜਿਹੜਾ ਵੀਰੇ ਆ ਟੈਮਕਣਾ ਜਾਂ ਫੂਟ ਜੀ ਆ ਜੀ, ਗਾਰੰਟੀ ਹੈ ਜੀ ਇਹਦੀ?
ਹਾਂਜੀ, ਇਹ ਨਹੀਂ ਚੱਲਦੀ ਜੀ। ਹਾਂਜੀ, ਇਹ ਨਹੀਂ ਚੱਲਦੀ, ਇਹ ਤਾਂ ਵੈਸੇ ਹੀ ਲੱਗੀ ਹੋਈ ਹੈ ਜੀ।
ਠੀਕ ਆ ਵੀਰੇ, ਵੈਸੇ ਹੀ ਆ ਜਾਂਦੀ ਹੈ ਦੁੱਧ ਵਾਲੇ। ਠੀਕ ਆ, ਤੋੜ ਕੇ ਦਿਖਾ ਦੇ ਵੀਰੇ ਇਹਨੂੰ।
ਹਾਂਜੀ,
ਕੱਦ ਵੱਡ ਦੀ ਵੀ ਕਰਮ ਵਾਲੀ ਪੂਰੀ ਚੰਗੀ ਆ ਤੇ ਸੰਭੀ ਪਲੀ ਵੀ ਪੂਰੀ ਚੰਗੀ ਆ। ਬਾਈ ਦੀ ਗੱਲ ਵੀ ਸਹੀ ਆ ਬਾਈ, ਕਹਿਣ ਨੂੰ ਤਾਂ
ਕਿਉਂਕਿ ਵੇਚਣ ਲੱਗਾ ਵਾਲਾ ਕੋਈ ਘੱਟ ਦਾ ਤਾਂ ਕੋਈ ਕਿਸੇ ਨੇ ਕੋਈ ਨਹੀਂ ਦੱਸਦਾ ਜੀ।
ਪੱਚੀ ਕਿਲੋ ਤੋਂ ਉਤਰਦਾ ਹੀ ਨਹੀਂ ਗਾ, ਅਗਲਾ ਕਹਿੰਦਾ ਬਾਈ ਪੱਚੀ ਚੋਇਆ ਵਾ ਜੀ।
ਹਾਂਜੀ, ਪੱਚੀ ਤੋਂ ਤਾਂ ਘੱਟ ਦੱਸਦਾ ਹੀ ਨਹੀਂ ਕੋਈ ਜੀ।
ਤੇ ਪਰ ਤੁਸੀਂ ਆਪਦੀ ਵੀਰੇ ਸਮਝ ਨਾਲ ਲੈ ਲਿਆ ਕਰੋ, ਕਿਤੋਂ ਵੀ ਤੁਸੀਂ ਕਿਸੇ ਵੀ ਵੀਡੀਓ ਤੋਂ ਪਸ਼ੂ ਲੈਨੇ ਆ ਜੀ, ਦੁੱਧ ਸੇਵਾ ਦਾ ਹੁੰਦਾ, ਤੁਸੀਂ ਆਪਦੀ ਸਮਝ ਨਾਲ ਪਸ਼ੂ ਲਿਆ ਕਰੋ ਬਈ ਅਸੀਂ ਕਿੰਨਾ ਚੋ ਸਕਦੇ ਆ।
ਦੁੱਧ ਤਾਂ ਹੀ ਸੇਵਾ ਦਾ ਜੀ। ਹਾਂਜੀ,
ਸੋਹਣਾ ਥਾਣਾ ਦਾ।
ਗਾਰੰਟੀ ਆਪਾਂ ਉਹ ਪਸ਼ੂ ਦੀ ਦਿੰਦੇ ਜਿਹੜਾ ਘਰੇ ਚੋਇਆ ਜੀ, ਜਿਹੜਾ ਚੋਇਆ ਨਹੀਂ ਉਹਦੀ ਗਾਰੰਟੀ ਕਾਹਦੀ ਜੀ।
ਹੂੰ ਠੀਕ ਆ ਵੀਰੇ।
ਹਾਂਜੀ
ਬਾਕੀ ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਜਰਸੀ ਚ ਪੈਂਦੀ ਆ ਜੀ, ਦੁੱਧ ਪਿਆਊ ਮੱਝਾਂ ਵਰਗਾ, ਫੈਟ ਆਊਗੀ ਚੰਗੀ।
ਹਾਂਜੀ ਹਾਂਜੀ।
ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਪਚਾਸੀ ਹਜ਼ਾਰ, ਇਹ ਮਾਨਤਾਨ ਕਰ ਦਿਆਂਗੇ ਜੀ।
ਹੋ ਜੂ ਮਾਨਤਾਨ ਜੀ।
ਹਾਂਜੀ
ਇਹਦਾ ਮੁੱਲ ਬਾਈ ਕਹਿੰਦਾ ਪਚਾਸੀ ਹਜ਼ਾਰ ਰੁਪਇਆ, ਵਿੱਚੋਂ ਮਾਨਤਾਨ ਹੋ ਜੂਗਾ।
ਹਾਂਜੀ।
ਨਗ ਹੋ ਗਏ ਚਾਰ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਬੈਠੀ ਹੈ, ਕੋਈ ਚੱਕਰ ਨਹੀਂ ਇਹਨੂੰ ਜੀ,
ਹੂੰ
ਜਿੱਧਰ ਦੀ ਮਰਜ਼ੀ ਬੈਠੀ ਹੈ ਜੀ।
ਠੀਕ ਆ।
ਹਾਂਜੀ,
ਨਗ ਆ ਗਿਆ ਵੀਰੇ ਪੰਜ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਕੱਲ੍ਹ ਹੀ ਇਹੀ ਆਈ, ਉਹਨਾਂ ਮੁਤਾਬਕ ਉਹਦਾ ਵੀ ਤੀਜੇ ਸੂਏ ਸੂੰਦੀ, ਕੋਈ ਤੀਜਾ ਕੋਈ ਤੀਜਾ ਮੰਨ ਲਏ, ਕੋਈ ਚੌਥਾ ਮੰਨ ਲਏ, ਸਮਾਂ ਉਹਨਾਂ ਮੁਤਾਬਕ ਦਸ ਕੁ ਦਿਨ ਆਂਦੇ ਲੈਂਦੀ ਜੀ।
ਹੂੰ ਸਮਾਂ ਕਿੰਨਾ ਲੈਂਦੀ ਆ? ਠੀਕ ਆ, ਠੀਕ ਆ। ਆਪਾਂ ਜਰਸੀ ਦਾ ਮੁੱਲ ਦੱਸਤਾ ਸੀਗਾ ਜੀ?
ਇੱਥੇ ਲੱਗ। ਹਾਂਜੀ, ਉਹਦਾ ਹਾਂ ਪਚਾਸੀ ਹਜ਼ਾਰ ਰੁਪਏ ਉਹਦੇ।
ਠੀਕ ਆ, ਪਚਾਸੀ ਹਜ਼ਾਰ।
ਹਾਂਜੀ
ਠੀਕ ਆ, ਹਜੇ ਚਲੋ ਦਿਨ ਵੱਧ ਘੱਟ ਹੋ ਸਕਦੇ ਆ।
ਹਾਂਜੀ ਜੀ, ਨਹੀਂ ਦਸ ਤੱਕ ਤੱਕ ਲਊਗੀ ਮਸਾਂ ਜੀ।
ਠੀਕ ਆ। ਕਿੰਨਾ ਕੁ ਪਿਆ ਜੂ?
ਦੁੱਧ ਪੰਦਰਾਂ ਸੋਲਾਂ ਲੀਟਰ ਦਾ ਦਊਗੀ ਜੀ, ਇੰਨਾ ਦਾ ਦਊਗੀ ਆਰਾਮ ਨਾਲ ਜੀ।
ਹੱਕ ਆ ਇੰਨਾ ਦਾ ਦੇ, ਜੇ ਇੰਨਾ ਵੀ ਨਾ ਦਿੱਤਾ ਫਿਰ ਫਾਇਦਾ ਕੋਈ ਨਹੀਂ।
ਹਾਂਜੀ, ਬਾਕੀ ਆਈਏ ਫਾਰਮ ਚੋਂ ਕਿ ਫਾਰਮ ਵਾਲੇ ਘੱਟ ਦੁੱਧ ਤਾਂ ਰੱਖਦੇ ਨਹੀਂ ਜੀ।
ਹੂੰ ਘੱਟ ਦੁੱਧ ਵਾਲੀ ਹੁੰਦੀ ਨਹੀਂ, ਇਹ ਤਾਂ ਗੱਲ ਹੈਗੀ।
ਹਾਂਜੀ, ਉਦੋਂ ਹਾਂ ਪੰਦਰਾਂ ਤੋਂ ਬਾਹਰ ਵਾਲੀ ਹੁੰਦੀ ਆ, ਫਾਰਮ ਚੋਂ ਆਈ ਜੀ।
ਤੋੜ ਕੇ ਦਿਖਾ ਦੀ ਵੀਰੇ।
ਹਾਂਜੀ,
ਸੂਆ ਬਾਈ ਦੱਸਦਾ ਕਿ ਤੀਜਾ ਤੀਜਾ ਸੁੰਦੀ ਹੈ ਜੀ।
ਤੀਜਾ ਅਗਲੇ ਦਾ ਤੀਜਾ ਗਿਆ ਜੀ, ਆਪਾਂ ਤੀਜਾ ਮੰਨ ਲਓ, ਚੌਥਾ ਮੰਨ ਲਓ ਜੀ।
ਠੀਕ ਹੈ।
ਹਾਂਜੀ
ਸੂਆ ਬਾਈ ਦੱਸਦਾ ਕਿ ਤੀਜਾ ਸੁੰਦੀ ਹੈ ਜੀ, ਸਮਾਂ ਪੰਜ ਚਾਰ ਦਿਨ ਲੈ ਜੂਗੀ।
ਹੂੰ
ਦੁੱਧ ਤੁਸੀਂ ਪੰਦਰਾਂ ਕਿਲੋ ਮੰਨ ਕੇ ਆ ਜਾਓ ਵੀ ਪੰਦਰਾਂ ਕਿਲੋ ਪਿਆ ਜੂਗੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਕ੍ਰੋਸ ਜਾਂ ਅੰਗ ਪੈ ਜਾਂਦਾ ਜੀ, ਦੁੱਧ ਇਹਦਾ ਵੀ ਸੰਘਣਾ ਹੋਊਗਾ।
ਕਿਉਂਕਿ ਫਾਰਮਾਂ ਦੇ ਵਿੱਚ ਪਸ਼ੂ ਰਹਿੰਦੇ ਖੁੱਲੇ ਜੀ, ਕੋਈ ਦਾਣਾ ਕਿਸੇ ਨੂੰ ਵੱਧ ਮਿਲਦਾ, ਕਿਸੇ ਨੂੰ ਘੱਟ ਮਿਲਦਾ ਜੀ।
ਹੂੰ ਹੂੰ ਇਹ ਤਾਂ ਗੱਲ ਹੈਗੀ ਆ,
ਹਾਂਜੀ, ਜਦੋਂ ਇੱਕ ਥਾਂ ਤੇ ਵੱਝ ਗਏ ਉਹਦੇ ਦਾਣਾ ਹੀ ਵੱਧ ਪੈਣਾ ਜੀ।
ਇਹ ਤਾਂ ਫਰਕ ਪੈ ਜਾਂਦਾ ਜੀ।
ਹਾਂਜੀ,
ਚੰਗੀ ਆ ਵੈੜ, ਤਲਿਆਰੇ ਨਾਲ ਤੁਰਨਾ ਵੀ ਨਹੀਂ ਆਉਂਦਾ ਹਨਾ ਇਹਨੂੰ।
ਕਿਉਂਕਿ ਤੁਰਨਾ ਹੀ ਨਹੀਂ ਆਉਂਦਾ, ਕੱਲ੍ਹ ਹੀ ਰੱਸਾ ਪਾਇਆ ਇਹਦੇ।
ਠੀਕ ਆ।
ਹਾਂਜੀ,
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ?
ਇਹਦਾ ਮੁੱਲ ਪੰਤਾਲੀ ਹਜ਼ਾਰ ਹੈ ਜੀ, ਮਾਨਤਾਨ ਕਰ ਦਿਆਂਗੇ।
ਹੋ ਜੂ ਬਾਂਤਾਂ ਜੀ।
ਹਾਂਜੀ,
ਠੀਕ ਆ। ਇਹਦਾ ਮੁੱਲ ਬਾਈ ਕਹਿੰਦਾ ਪੰਤਾਲੀ ਹਜ਼ਾਰ ਰੁਪਿਆ, ਵਿੱਚੋਂ ਥੋੜਾ ਘਣਾ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ ਜੀ। ਤਾਂ ਆ ਕੇ
ਸੀਲ ਸੀਲ ਠੰਡੀ ਇਹ ਵੀ ਬਹੁਤ ਹੈ ਜੀ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਪੰਤਾਲੀ ਹਜ਼ਾਰ ਰੁਪਏ।
ਠੀਕ ਆ ਜੀ।
ਹਾਂਜੀ।
ਤੇ ਅੱਗੇ ਨਗ ਆ ਗਿਆ ਵੀਰੇ ਆਪਣਾ ਛੇ ਨੰਬਰ ਜੀ। ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਤੀਜਾ ਸੂਆ, ਦੂਜਾ ਸੂਆ ਸੂਈ, ਤੀਜੇ ਵਾਸਤੇ ਗਾਂ ਸੂਣਾ ਇਹਨੇ, ਗੱਭਣ ਨਹੀਂ ਹੋਈਗੀ। ਹੀਟ ਤੇ ਆਈ ਸੀ ਤੀਜਾ ਦਿਨ ਤੇ ਆਪਾਂ ਟੀਕਾ ਨਹੀਂ ਭਰਾਇਆ ਸੀ, ਗਰਮੀ ਜ਼ਿਆਦਾ ਕਰਕੇ।
ਅੱਛਾ ਜੀ, ਗਰਮੀ ਜ਼ਿਆਦੇ ਆ ਜੀ।
ਹਾਂਜੀ।
ਦੁੱਧ ਕਿੰਨਾ ਜੀ?
ਦੁੱਧ ਨੌ ਕਿਲੋ ਠੰਡਾ ਦੁੱਧ ਹੈ ਜੀ। ਵਿਖਾਵਾ ਭਲਾ ਦਸ ਦਾ ਗਿਆਰਾਂ ਦਾ ਕਰ ਦਈਏ।
ਠੀਕ ਆ,
ਨੌ ਕਿਲੋ ਠੰਡਾ ਹੈ, ਕੰਡੇ ਤੋਲਮਾ ਹੋਊਗਾ, ਭਲਾ ਕੋਈ ਧਾਰ ਨਾ ਮਾਰੇ।
ਠੀਕ ਆ, ਠੀਕ ਆ, ਠੀਕ ਆ ਜੀ।
ਸੀਲ ਠੰਡੀ ਪੂਰੀ,
ਥਣਾਂ ਦੀ ਗਾਰੰਟੀ ਆ ਫੁੱਲ।
ਫੁੱਲ ਗਾਰੰਟੀ ਥਣਾ ਦੀ।
ਤੋੜ ਕੇ ਦਿਖਾ ਦੀ ਵੀਰੇ। ਇਹਦਾ ਵੀ ਬਾਈ ਕਹਿੰਦਾ ਸੂਆ ਦੂਜਾ ਸੂਈ ਵੀ ਹੈ ਜੀ, ਤੋਕੜ ਹੀ ਹੈ ਜੀ। ਏ ਆਈ ਬਾਈ ਦੱਸਦਾ ਕਿ ਆਪਾਂ ਕਰਾਈ ਨਹੀਂ ਜੀ। ਨੌ ਕਿਲੋ ਦੁੱਧ ਤੁਸੀਂ ਬਾਈ ਦੇ ਘਰੇ ਜੋ, ਠੀਕ ਆ, ਜੋਖ ਕੇ ਲੈ ਜਿਓ ਆਪਦਾ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ ਆਪਦੀ।
ਨੌ ਕਿਲੋ ਠੰਡਾ ਦੁੱਧ ਹੈ ਜੀ ਆਰਾਮ ਨਾਲ। ਹਾਂਜੀ।
ਬਾਕੀ
ਵਿਖਾਵਾ ਮੈਂ ਜੇ ਚੋਈਏ ਤਾਂ ਗਿਆਰਾਂ ਕਿਲੋ ਦਾ ਦਿਖਾਉਂਦੀ, ਜੇ ਉਹ ਮੈਂ ਚੋਈਏ ਨਾ ਬਾਲਟੀ ਦਿਖਾਵੇ ਉਹ ਗਿਆਰਾਂ ਕਿਲੋ ਦਾ ਜੀ।
ਠੀਕ ਆ, ਠੀਕ ਆ। ਇਹਦਾ ਛੋਟਾ ਜਿਹਾ ਭਾ
ਇਹਦਾ ਤਾਂ ਛੋਟਾ ਜਿਹਾ ਭਾਈ ਇਹ ਸਤਾਈ ਹਜ਼ਾਰ ਦੀ।
ਕਿੰਨਾ ਜੀ? ਸਤਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ
ਠੀਕ ਆ। ਇਹ ਬਾਈ ਕਹਿੰਦਾ ਸਤਾਈ ਹਜ਼ਾਰ ਰੁਪਏ ਦੀ ਦੇ ਦਾਂਗੇ, ਥੋੜਾ ਘਣਾ ਮਾਣ ਤਾਨ ਹੋ ਜਾਊਗਾ।
ਹਾਂਜੀ।
ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਜੀ। ਬਾਕੀ ਇਹਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਤੇ ਜਿਹੜੇ ਬਾਈ ਆਹ ਆਪਣੇ ਮੁਰਗੇ ਆ, ਇਹ ਕਿੰਨੇ ਆ ਜੀ?
ਇਹ ਮੁਰਗੇ ਹੋਣਗੇ ਜੇ ਬਾਰਾਂ ਤੇਰਾਂ ਮੁਰਗੇ ਵੱਡੇ ਵੱਡੇ ਤੇ ਸਾਰੇ ਸੀਲ ਆ, ਦੇਸੀ ਤਾਂ ਰੱਖਦੇ ਨਹੀਂ ਸੀ।
ਇਹ ਸੀਲ ਹੀ ਆ ਸਾਰੇ ਜੀ? ਠੀਕ ਆ।
ਹਾਂਜੀ।
ਇਹ ਚ ਮੁਰਗੇ ਕਿੰਨੇ ਦੇ, ਮੁਰਗੀਆਂ ਕਿੰਨੀਆਂ?
ਤਿੰਨ ਮੁਰਗੇ ਵੱਡਿਆ, ਦੋ ਪੱਠੇ ਦੋਨੇ ਜੀ।
ਹੂੰ,
ਆਹ ਪੱਠੀਆਂ ਤਿੰਨ ਜੀ।
ਠੀਕ ਆ,
ਇੱਕ ਉਹ ਮੁਰਗਾ ਵੱਡਾ ਉਧਰ ਬੈਠਾ ਪਰੇ, ਉਹ ਫਿਰਦਾ ਉਧਰ ਕਾਲਾ ਮੁਰਗਾ ਬਹੁਤ ਵਧੀਆ ਆਹ ਫਿਰਦੇ।
ਠੀਕ ਆ, ਠੀਕ ਆ। ਇੱਧਰ ਫਿਰਦਾ ਜੀ।
ਹਾਂਜੀ।
ਠੀਕ ਆ ਜੀ,
ਇੱਕ ਉਹ ਪੱਠੀ ਫਿਰਦੀ ਕੁਕੜੀ ਆ ਵੱਡੀ ਹੈਗੀ, ਦੋ ਬੱਚੇ ਛੋਟੇ ਨਾਲ।
ਠੀਕ, ਠੀਕ ਆ, ਠੀਕ ਆ।
ਹਾਂਜੀ। ਪੱਠੇ
ਕਾਲੇ ਵੀ ਆ ਤੇ
ਕਾਲੇ ਬੱਚੇ ਮੁਰਗੀਆਂ ਦੰਦੇ ਹੀ ਕਾਲੇ ਕੱਢਦੀਆਂ ਕਾਲੇ ਜੀ।
ਅੱਛਾ,
ਉਹ ਵੀ ਅੰਦਰ ਕਢਾਏ ਵੇ ਚਾਰ ਬੱਚੇ, ਉਹ ਵੀ ਕਾਲੇ ਕੱਢੇ ਵੇ ਮੁਰ- ਮੁਰਗੀ ਨੇ। ਮੁਰਗੀ ਬਹੁਤ ਚੰਗੀ ਉਹ।
ਠੀਕ ਆ।
ਹਾਂਜੀ।
ਤੇ ਇਹਨਾਂ ਦੀ ਡਿਮਾਂਡ ਫਿਰ?
ਇਹਨਾਂ ਦੀ ਡਿਮਾਂਡ ਫੋਨ ਤੇ ਕਰਦੇ ਜੇ ਕੋਈ ਸਾਰੇ ਮੰਗੂਗਾ ਜੀ, ਸਾਰੇ ਤੇ ਉਹ ਜਾਂ ਮਾਨ ਤਾਨ ਕਰ ਦਿਆਂਗੇ, ਉਹ ਵੇਚ ਸਾਰੇ ਵੇਚਣੇ ਜੀ।
ਹੂੰ, ਠੀਕ ਆ,
ਜੇ ਕੋਈ ਸਾਰੇ ਮੰਗੂਗਾ ਤਾਂ।
ਠੀਕ ਆ। ਇੱਧਰ ਬੱਚੇ ਕਢਾਏ ਵੇ ਆ।
ਇਹ ਚਾਰ ਬੱਚੇ ਆ, ਚਾਰੇ ਕਾਲੇ ਜੀ।
ਠੀਕ ਆ, ਕਾਲੇ ਹੀ ਆ।
ਹਾਂਜੀ।
ਠੀਕ ਆ,
ਇਹ ਮੁਰਗੀ ਬਹੁਤ ਚੰਗੀ ਆ, ਸਾਰੇ ਇਹਦੇ ਹੀ ਆ ਸਾਰਾ ਆਰ ਪਰਿਵਾਰ ਇਹ।
ਠੀਕ ਹੈ ਜੀ।
ਹਾਂਜੀ
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।